ਮੈਂ ਕੋਈ ਜਗ੍ਹਾ ਨਹੀਂ ਖੜਾ ਪਾਣੀ ਜਾਮੀ ਕਰੀ ਪਾਣੀ ਤਾਂ ਉਹ ਵਧੀਆ।
ਹਾਂਜੀ, Video ਵੇਖ ਰਹੇ ਸਾਰੇ ਹੀ ਦੋਸਤ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤਰੀਕ ਪੰਜ ਨੌਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ, ਟਾਈਮ ਤਕਰੀਬਨ ਚਾਰ ਵੱਜ ਚੁੱਕੇ ਨੇ। ਆ ਤੁਸੀਂ ਵੇਖ ਰਹੇ ਹੋ ਅੱਜ Ghaggar ਦੀ ਅਪਡੇਟ ਚਾਂਦਪੁਰਾ ਸਾਈਫਨ। ਜਿਹੜਾ ਪਰਸੋਂ ਦਾ ਪੱਧਰ ਸੀ Ghaggar ਦਾ ਤਕਰੀਬਨ ਸਾਢੇ ਸੱਤ ਫੁੱਟ ਸੀ ਤੇ ਅੱਜ ਤੇ ਜਿਹੜਾ ਕੱਲ੍ਹ ਪੱਧਰ ਸੀ ਇਹਦਾ ਉਹ ਸੱਤ ਪੁਆਇੰਟ ਸੱਤ, ਤੇ ਅੱਜ ਜਦੋਂ ਅਸੀਂ ਨੇ ਆ ਕੇ ਸਕੇਲ ਚੈੱਕ ਕੀਤਾ ਤਾਂ ਇਸ ਚਾਂਦਪੁਰਾ ਸਾਈਫਨ ਦਾ ਜਿਹੜਾ Ghaggar ਹੈਗਾ, Ghaggar ਦਾ ਮਤਲਬ ਪੱਧਰ ਹੈਗਾ, ਉਹ ਤਕਰੀਬਨ ਅੱਠ ਪੁਆਇੰਟ ਇੱਕ ਹੈਗਾ। ਮਤਲਬ ਦਿਨੋਂ ਦਿਨ ਜਿਹੜਾ Ghaggar ਦਾ ਪੱਧਰ ਹੈਗਾ ਉਹ ਵੱਧ ਰਿਹਾ ਹੈਗਾ। ਤੇ ਕੱਲ੍ਹ ਖਨੌਰੀ ਕੋਲ ਟੁੱਟ ਚੁੱਕੀ ਸੀ Ghaggar ਤੇ ਅੱਜ ਇਹ ਸ਼ਤਰਾਣਾ ਟੁੱਟੀ ਹੋਈ ਆ, ਤੇ ਇਹਦੇ ਕਰਕੇ ਵੀ ਪੱਧਰ ਜਿਹੜਾ ਮਤਲਬ ਇੱਥੋਂ ਦਾ ਥੋੜ੍ਹਾ ਹੈਗਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ Ghaggar ਦਾ ਪੱਧਰ ਆ ਉਹ ਵੱਧ ਸਕਦਾ ਚਾਂਦਪੁਰਾ ਸਾਈਫਨ ਦਾ। ਤੁਸੀਂ ਵੇਖ ਸਕਦੇ ਹੋ ਆ ਚਾਂਦਪੁਰਾ ਸਾਈਫਨ ਦੇ ਅਪਡੇਟ। ਇੱਧਰ ਜਿਹੜੇ ਇੱਕੀ ਦਰ ਇੱਕੀ ਦਰਵਾਜ਼ੇ ਨੇ, ਇਹਨਾਂ ਨੂੰ ਸਾਫ਼ ਕਰਨ ਲਈ ਇੱਧਰ ਜੇ ਪਾਪਲੈਨ ਮਸ਼ੀਨ ਖੜਾਈ ਹੋਈ ਆ। ਜੋ ਚਾਂਦਪੁਰਾ ਸਾਈਫਨ ਦਾ ਅੱਜ ਦਾ ਪੱਧਰ ਹੈਗਾ ਉਹ ਅੱਠ ਪੁਆਇੰਟ ਇੱਕ ਹੈਗਾ।
ਇਹਨਾਂ ਨੂੰ ਫਿਰ ਮੀਟਰਾਂ ਦਾ ਪਤਾ ਨਹੀਂ।
ਆਹ ਬਾਈ ਦੀ ਨਿਸ਼ਾਨੀ ਕੀਤੀ ਹੋਈ ਸੀ ਆਪਦੀ ਉੱਥੇ, ਤੇ ਬਾਈ ਵੀ ਕਹਿ ਰਿਹਾ ਜਿਹੜਾ ਪੱਧਰ ਵਧਿਆ ਹੈਗਾ ਬਾਈ। ਇਹ ਜਿਹੜੇ ਪੁਰਾਣੇ ਬੰਦੇ ਨੇ ਇਹ ਆਪਦੀਆਂ ਨਿਸ਼ਾਨੀਆਂ ਲਾਉਂਦੇ ਨੇਗੇ, ਨਾ ਕਿ ਸਕੇਲ ਦੇਖਦੇ ਨੇ। ਹੈਂ,
ਰੱਖ ਮਾਰਿਆ।
ਕਿੰਨਾ ਕੁ ਪਾਣੀ ਵਧਿਆ ਬਾਈ ਇੱਥੋਂ ਦਾ?
ਦੋ ਦੋ ਚਾਰ ਚਾਰ ਇੰਚ ਵੱਧੀ ਹੈ ਬਈ ਪਾਣੀ।
ਅੱਛਾ ਜੀ,
ਹਾਂ, ਚਾਰ ਇੰਚ ਲਾ ਲੇ ਦੋ ਨੇ ਕਰਕੇ।
ਹਰ ਰੋਜ਼ ਪਾਣੀ ਵੱਧ ਰਿਹਾ ਮਤਲਬ ਇੱਥੋਂ ਦਾ।
ਹਾਂ, ਵਧੇ ਰਿਹਾ ਜੀ। ਹਾਂ, ਉਹ ਦਿਨ ਦਾ ਕੋਈ ਦਿਨ ਹੋ ਗਏ।
ਹਾਂ, ਅੱਛਾ ਜੀ।
ਹੂੰ, ਪਾਣੀ ਮੰਗ ਰਿਹਾ ਉਹ ਨਾ ਜੇ ਦਾਬ ਦੂਬੇ ਤਾਂ ਹੀ ਖੜਿਆ ਹੋਇਆ ਪਾਣੀ, ਤਾਂ ਹੀ ਵਧਿਆ।
ਹੂੰ, ਇਹ ਪਿੱਛੇ ਗਏ ਸਤਰਾਣੇ ਕੋਲ ਟੁੱਟੀ ਹੋਈ ਹੈ ਜੀ, ਤਾਂ ਕਰਕੇ ਵੇ।
ਹਾਂ, ਇੱਧਰ ਵੀ ਉੱਤਰੀ ਹੈ। ਬਾਕੀ ਖਨੌਰੀ ਖਨੌਰੀ ਜੀ ਗੂਲਾ ਚੀਕਾ ਖਾਸਾ ਹੋ ਰਿਹਾ ਪਾਣੀ
ਹਾਂ, ਹੂੰ ਬਾਈ ਸਾਰੇ ਦੂਰ ਦਰਾਡੇ ਪਿੰਡਾਂ ਤੋਂ ਇੱਥੋਂ ਦਾ ਮਤਲਬ ਹਾਲਾਤ ਦੇਖਣ ਆਏ ਨੇ Ghaggar ਦੇ।
ਸਾਰਾ।
ਆ ਜਿਹੜੇ ਦਰਵਾਜ਼ਿਆਂ ਦੇ ਵਿੱਚ ਜੜੀ ਬੂਟੀ ਫਸੀ ਹੋਈ ਆ, ਦਰਖਤ ਫਸੇ ਹੋਏ ਨੇ, ਇਹ ਪੋਪਲਾਈਨ ਉਹਨਾਂ ਨੂੰ ਕੱਢਣ ਵਾਸਤੇ ਉਧਰ ਜਾ ਰਹੀ ਆ।
ਸਾਈਫਨ ਬੰਦ ਨਾ ਹੋਵੇ।
ਆ ਜਿਹੜੀ ਪੋਪਲਾਈਨ ਮਸ਼ੀਨ ਲੱਗੀ ਹੋਈ ਆ ਬਾਈ, ਇਹ ਕਿਹੜੇ ਆਪਣੇ ਇੱਕ ਹੀ ਦਰਵਾਜ਼ੇ ਨੇ, ਇਹਨਾਂ ਦੇ ਵਿੱਚ ਕੋਈ ਵੀ ਘਾਹ ਫੂਸ ਜਾਂ ਜੜੀ ਬੂਟੀ ਫਸ ਜਾਂਦੀ ਆ ਤਾਂ ਉਹਨੂੰ ਸਾਫ਼ ਕਰਨ ਵਾਸਤੇ, ਉਹ ਦਰਵਾਜ਼ਿਆਂ ਨੂੰ ਖਾਲੀ ਕਰਨ ਲਈ ਤਾਂ ਇਹ ਪੋਪਲਾਈਨ ਲੱਗੀ ਹੋਈ ਆ।
ਬਾਣ ਵੀ ਸਿੱਧਾ ਉਹ ਦੱਸਦਾ ਸੀ ਕੁਛ ਨਾ।
ਤੇ ਉਹ ਇੱਧਰਲੀ ਸਾਈਡ ਜਿਹੜਾ ਬਾਈ ਫੋਨ ਤੇ ਲੱਗਿਆ ਹੋਇਆ ਉਹਨੂੰ ਦੱਸਣ ਵਾਸਤੇ, ਕਿਉਂਕਿ ਉੱਧਰਲੀ ਸਾਈਡ ਬੈਠ ਕੇ ਕੁਝ ਦਿਖਾਈ ਨਹੀਂ ਦਿੰਦਾ ਨਾ, ਤਾਂ ਕਰਕੇ ਇੱਧਰ ਲੱਗਿਆ ਹੋਇਆ ਬਾਈ ਵੀ ਕਿਵੇਂ ਇਹ ਜੜੀ ਬੂਟੀ ਕਿੱਧਰ ਦੀ ਤੇ ਕਿਵੇਂ ਕੱਢਣੀ ਆ।
ਹਾਂਜੀ ਹਾਂ, ਇਹ ਵਾਰ-ਵਾਰ ਟਰਾਈ ਕੀਤੀ ਜਾ ਰਹੀ ਹੈ। ਦੇਖੋ, ਇਹ ਜਦੋਂ ਆਪਾਂ ਘਰੇ ਬੈਠ ਕੇ ਕੋਈ YouTube ਤੇ, ਕੋਈ Facebook ਤੇ ਜਾਂ Insta ਤੇ ਆਪਾਂ Video ਹੈਲੋ ਜੀ, ਤੁਹਾਡੇ ਕੋਲ ਫੋਨ ਨਾ ਹੋਵੇ।
ਇਹ ਤੁਸੀਂ ਦੇਖ ਰਹੇ ਹੋ ਆ Ghaggar ਦੀ ਦੂਸਰੀ ਸਾਈਡ ਆ ਜਿੱਥੋਂ ਦੀ ਪਾਣੀ ਕ੍ਰਾਸ ਕਰਦਾ।
ਉਹਦੇ ਮਗਰ ਸੱਪ ਫਿਰੇ।
ਆਪਣੇ ਮੀਟਰ ਦੇਖਿਆ ਸੀਗਾ, ਜਿਹੜਾ ਸਕੇਲ ਦਾ ਮਤਲਬ ਪੱਧਰ ਹੈਗਾ ਉਹ ਤਕਰੀਬਨ ਅੱਠ ਤੋਂ ਥੋੜ੍ਹਾ ਜਿਹਾ ਉੱਪਰ ਹੈਗਾ।
ਕੁਛ ਨਹੀਂ ਦਾ ਵਗ ਜੂ ਫਿਰ ਵਗ ਜੂ।
ਪਰਸੋਂ ਸਾਢੇ ਸੱਤ ਸੀ ਤੇ ਕੱਲ੍ਹ ਇਹਦਾ ਜਿਹੜਾ ਪੱਧਰ ਸੀਗਾ Ghaggar ਦਾ ਉਹ ਤਕਰੀਬਨ ਸੱਤ ਪੁਆਇੰਟ ਸੱਤ ਸੀ। ਆਹ Ghaggar ਦੀ ਦੂਸਰੀ ਸਾਈਡ ਆ ਸਕਦੇ ਹੋ।